ਅੱਜ ਦੇ ਨਵੇਂ ਬਲੌਗ ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਆਪਾਂ ਰਾਤ ਨੂੰ ਜੀਰੀ ਵੱਢਣ ਲੱਗੇ ਹਾਂ। ਇਹਦਾ ਵੀ ਇੱਕ ਕਾਰਨ ਹੈ, ਕਿਉਂਕਿ ਰਾਤ ਇੰਨੀ ਹਨੇਰੀ ਝੱਖੜ ਆਇਆ ਬਹੁਤ ਜ਼ਿਆਦਾ, ਜੀਰੀ ਬਹੁਤ ਵਧੀਆ ਖੜੀ ਸੀ, ਵੱਢਣੇ ਵਾਲੀ ਉਹ ਸੀ, ਤੇ ਉਹਦੇ ਕਰਕੇ ਵਿੱਚ ਨਾ ਇਹਦੇ ਗਿਰਨ ਲੱਗ ਗਈ ਆ। ਜੇ ਅੱਜ ਛੇ ਤਰੀਕ ਨੂੰ ਕਹਿੰਦੇ ਨੇ ਵੀ ਮੀਂਹ ਪੈਣਾ ਜਾਂ ਛੇ ਸੱਤ ਨੂੰ, ਤੇ ਉਹਦੇ ਕਰਕੇ ਵੀ ਜੇ ਮੀਂਹ ਪੈ ਗਿਆ ਤਾਂ ਸਾਰੀ ਕਰੀ ਕਰਾਈ ਤੇ ਮਿਹਨਤ ਤੇ ਨੁਕਸਾਨ ਹੋ ਜਾਊਗਾ।
ਦੋਏ ਆਉਂਦੇ ਨੇ, ਦੂਈ ਵੀ ਆਉਂਦੀ, ਦੂਈ ਵੀ ਆਉਂਦੀ ਆ।
ਹੈਂ, ਦੋਏ ਆਉਂਦੀਆਂ ਨੇ? ਅੱਛਾ, ਕਹਿੰਦੇ ਦੋਏ ਮਸ਼ੀਨਾਂ ਆ ਕੇ ਹੁਣ ਇਕੱਠੀਆਂ ਵੱਢ ਦੇਣੀਆਂ ਨੇ। ਤੇ ਵੀ ਹੁਣ ਤਾਂ ਖੜੀ ਆ, ਕੋਈ ਕੋਈ ਢਲੀ ਗਿਰੀ ਆ, ਜੇ ਜ਼ਿਆਦਾ ਮੀਂਹ ਪੈ ਗਿਆ ਤਾਂ ਇਹ ਨੁਕਸਾਨ ਹੋ ਜੂ। ਚਲੋ ਵੱਢਣੇ ਵਾਲੀ ਤਾਂ ਸੀਗੀ, ਫਿਰ ਆਪਾਂ ਕਿਹਾ ਵੱਢ ਦਿੰਦੇ ਆ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਇਹ ਦਿਖਾਉਂਦੇ ਆ ਅੱਜ ਰਾਤ ਦੀ ਵਢਾਈ। ਇਹ ਆਪਣੀ ਸੁਪਰ ਬਵੰਜਾ ਬਾਸਮਤੀ ਆ ਜੀ। ਹਾਂਜੀ, ਰਾਤ ਨੂੰ ਮਸ਼ੀਨ ਵੱਢਦੀ ਕਿੰਨੀ ਵਧੀਆ ਲੱਗਦੀ ਆ ਹਨਾ। ਅੱਗੇ ਰਾਤ ਨੂੰ ਇਹ ਵੱਢਦੇ ਹੁੰਦੇ ਸੀਗੇ, ਇਹ ਤਾਂ ਜਦ ਤੋਂ ਆ ਮੋਇਸਚਰ ਦਾ ਇਹ ਰੌਲਾ ਜਿਹਾ ਪਾਉਣ ਲੱਗੇ ਨੇ, ਜਦ ਤੋਂ ਸਾਡੇ ਨੇ।
ਹਾਂ, ਮਰਦਾ ਉੱਠਦਾ।
ਹਾਂ, ਸੁੱਕੀ ਪਈ ਆ ਜੀਰੀ, ਬਸ ਪਤਾ ਨਹੀਂ ਕੀ ਆ, ਮੋਇਸਚਰ ਮੋਇਸਚਰ ਕਰੀ ਜਾਂਦੇ ਨੇ। ਜੀਰੀ ਐਨ ਸੁੱਕੀ ਪਈ ਆ। ਅੱਗੇ ਰਾਤ ਨੂੰ ਇਹ ਸਾਰੀ ਰਾਤ ਚੱਲੀ ਜਾਂਦੀਆਂ ਹੁੰਦੀਆਂ ਸੀ ਮਸ਼ੀਨਾਂ, ਲੋਕ ਨਾਲ ਹੁੰਦੀ ਰਿਸ਼ਤੇਦਾਰਾਂ ਦੇ ਜਾਂ ਕਿਸੇ ਦੇ ਯਾਰ ਦੋਸਤ ਦੇ ਟਰੈਕਟਰ ਲਾ ਕੇ ਨਾਲ ਹੁੰਦੀ ਮੰਡੀ ਸਿੱਟੀ ਜਾਂਦੇ ਹੁੰਦੇ ਸੀ, ਜਿਨ੍ਹਾਂ ਦੀਆਂ ਨੇੜੇ ਮੰਡੀਆਂ ਸੀ। ਨਹੀਂ ਘਰਾਂ ਖੜਾ ਲੈਣੀ ਰਾਤ ਨੂੰ ਭਰ ਕੇ।
ਇਹ ਕਹਿੰਦਾ ਰਾਤ ਨੂੰ ਵੀ ਵੀਡੀਓ, ਰਾਤ ਨੂੰ ਬਲੌਗ ਬਣਾਉਣਾ। ਮੈਂ ਲੈ ਲੈ ਤੇਰਾ ਰਾਤ ਨੂੰ ਵੀ ਬਣਾ ਦਿੰਦੇ ਆ।
ਹਾਂ, ਤਾਂ ਹੀ ਕਹਿੰਦਾ ਉਹ
ਚਾਨਣੇ ਚ ਨੂੰ ਮੂੰਹ ਕਰ, ਤੇਰਾ ਮੂੰਹ ਹਨੇਰੇ ਚ ਨੂੰ ਆਉਂਦਾ। ਇੱਧਰ ਆ ਜਾ ਤਾਂ ਤੇਰਾ ਬਣੂ ਪਿੱਛੇ ਨੂੰ। ਆ ਲਓ ਸਾਡਾ ਹੈ।
ਹੋ ਗਿਆ ਹੁਣ।
ਹਾਂ, ਹੁਣ ਆ ਗਿਆ।
ਹੁਣ ਮੈਂ ਆਦਾ ਇਹ।
ਹੁਣ ਕਹਿੰਦੇ ਦੂਜੀ ਵੀ ਆਉਂਦੀ ਆ।
ਹਾਂ, ਉਹ ਵੀ ਆਉਂਦੀ ਆ।
ਅੱਛਾ,
ਫਿਰ ਬਾਹਲਾ ਕਵੇਲਾ ਹੋਊਗਾ ਕੱਲੀ ਨਾਲ।
ਹਾਂ, ਇਹ ਤਾਂ ਅੱਜ ਜਿਵੇਂ ਹੁਣ ਕੱਲ੍ਹ ਨੂੰ ਕੱਲ੍ਹ ਨੂੰ ਮੀਂਹ ਪੈ ਜਾਂਦਾ ਜਿਵੇਂ, ਇਹ ਤਾਂ ਲੰਬੀ ਪੈ ਜਾਣੀ ਸੀ, ਵੱਢਣੀ ਬਹੁਤ ਔਖੀ ਹੋ ਜਾਣੀ ਸੀ।
ਡਿੱਗੀ ਹੋਈ ਆ ਪਰਲਾ ਪਾਸਾ।
ਉਹ ਮੀਂਹ ਪੈਣਾ ਕਿ ਇਹ ਮਸ਼ੀਨਾਂ ਵਾਲਿਆਂ ਦੀ ਉਹ ਰੇਲ ਆ ਹੈ।
ਹਾਂ, ਉਹ ਪਰਿਓਂ ਗਿਰਿਆ ਹੋਇਆ। ਨਹੀਂ ਨਹੀਂ, ਮੀਂਹ ਆਊਗਾ। ਆ ਕਈ ਇਲਾਕਿਆਂ 'ਚ ਤਾਂ ਕਾਫੀ ਮੀਂਹ ਪੈ ਗਿਆ।
ਚੱਲ ਆਵੇ ਨਾ ਆਵੇ, ਗਾਣੀ ਡਰ ਜਿਹਾ ਤਾਂ ਹੈਗਾ ਹੀ ਆ।
ਹਾਂ, ਡਰ ਤਾਂ ਹੈਗਾ ਹੀ ਆ।
ਹਾਂ,
ਇੱਕ ਐਂ ਆ, ਇੰਨੀ ਮਿਹਨਤ ਕਰੀ ਹੋਈ ਫਸਲ ਸਾਂਭੀ ਗਈ।
ਇਹਨੇ ਇਹ ਨਾ ਬਾਸਮਤੀ ਕਰਕੇ ਔਖਾ ਆ, ਦੂਜਾ ਵੀ ਚੱਲ।
ਹਾਂ, ਫੇਰ ਤਾਂ ਅਸੀਂ ਵੱਢਣੀ ਵੀ ਆ।
ਹਾਂ, ਦੂਆ ਚੱਲ। ਹਾਂ
ਆ ਖੜੀਆਂ ਦੀਆਂ ਧਣੀਆਂ ਸਵੇ ਕੱਲ ਪੈ ਜੂ ਟਰਾਲੀ ਜਾ ਚ। ਇਹ ਤਾਂ ਭਰੇ ਜਾਵੇ।
ਹਾਂ, ਛੋਟੂ ਸੋ ਤੋਂ ਨਹੀਂ ਗਿਆ ਹੈ।
ਇਹ ਕਿੰਨੀ ਕੁ ਡੇਢ ਕਨਾਲ ਹੋਊਗਾ, ਦੋ ਕਨਾਲ ਹੋਣਗੇ, ਕਿੰਨੀ ਜਗ੍ਹਾ
ਇਹ ਆ ਘੇਰੇ ਦੀਆਂ ਹੋਣਗੀਆਂ ਇਹ ਦੋ ਢਾਈ ਢਾਈ ਕੁ ਨਾਲ।
ਕੀ ਆ ਹਿੱਸਾ ਹੋ ਗਿਆ, ਫਿਰ ਟੈਂਕ ਭਰੂਗਾ ਹੀ।
ਹਾਂ, ਟੈਂਕ ਭਰ ਜਾਣਾ। ਆਹ ਦੇਖੋ ਜੀ, ਇਹ ਐਦਾਂ ਨਾ ਗਿਰਨ ਲੱਗ ਗਈ ਸੀ ਰਾਤ ਦੀ ਹਵਾ 'ਚ। ਲਓ ਜੀ, ਦੂਜੀ ਮਸ਼ੀਨ ਵੀ ਆ ਗਈ। ਦੋ ਮਸ਼ੀਨਾਂ ਨੇ ਇਹਨੂੰ ਲੱਗ ਜਾਣਾ। ਉਹ ਉਹ ਫਿਰ ਉਹ ਦੋ ਪਾਸੇ ਭਰੂਗਾ ਟੰਕ, ਉਹਦੇ ਨਾਲੇ ਉਹਦਾ ਗੇੜਾ ਲੈ ਲੈਣਾ।
ਇਹ ਇਹਨੂੰ ਲਾਣੇ ਆ ਜੀ ਕੋਈ ਟਾਈਮ ਲੱਗਣਾ।
ਅੱਛਾ,
ਆ ਮਾੜਾ ਜਿਹਾ ਅਲਟਰਨੇਟਰ ਦੇ ਇੱਥੇ ਜੇ ਸਮੈਲ ਜੀ ਆਉਂਦੀ ਆ, ਲਾਈਟਾਂ ਲਾਏ ਤੇ ਘਟ ਜਾਂਦਾ ਹੈ। ਘਟ ਗਿਆ ਆਪਣਾ ਮੁੜਿਆ ਦਾ ਮੈਂ
।
ਆ ਨਾਮ ਦਾ ਪੈ ਜੂਗਾ ਨਾ।
ਹੈਂ
ਪੈ ਜੂ ਟਰਾਲੀ ਤੇ ਸਾਰੀ ਉਹ ਪੈ ਜੂ ਟਰਾਲੀ ਤੇ
ਹੈਂ ਹਾਂ ਹਾਂ
ਪੈ ਜਾਣੀ ਆ।
ਇੱਕ ਇੱਧਰ ਚੱਲਦੀ ਆ ਜੀ, ਰਾਹ ਚੱਲਣ ਵਾਲਾ ਆ ਦੂਏ ਇੱਥੇ। ਇਹਦੇ ਲਾਈਟਾਂ ਘੱਟ ਨੇ, ਇਹਦੀ ਚ ਬਹੁਤ ਲਾਈਟਾਂ ਲਾਈਆਂ ਹੋਈਆਂ ਨੇ ਉਹਨਾਂ ਨੇ।
ਉੱਪਰੋਂ ਪੈਂਦੀ ਆ ਲੈ।
ਉਹਦੇ ਉੱਪਰ ਲਾਈਟ ਹੈ, ਹੈਗੀ ਤਾਂ ਹੈਗੀ ਆ ਨਾ, ਲਾਈ ਨਹੀਂ ਉੱਪਰਲੀ ਲਾਈਟ। ਇੱਥੇ ਕਿ ਲਗਾ ਤਾ ਉਹਨਾਂ ਨੇ।
ਅੰਦਰ ਉਧਰ ਹਾਰਨ ਨਾਲ ਐ ਕੇ ਖਾਤੇ।
ਲਓ ਜੀ, ਦੋ ਇਕੱਠੀਆਂ ਹੋ ਗਈਆਂ ਇੱਕ ਸਾਹਮਣੇ ਆਮਣੇ ਸਾਹਮਣੇ ਹੋ ਗਈਆਂ ਦੋਏ। ਕਹਿੰਦਾ ਪਰੇ ਕਰ। ਹੈਂ?
ਇਹ ਚੱਲਦੀਆਂ ਨੇ ਦੋ ਹੈ
ਬਲੌਗ ਬਣਾ ਵਧੀਆ ਜਿਹਾ ਹੁਣ।
ਹੈ
ਸਾਹਮਣੇ ਬਣਾਉਣਾ ਸੀ ਉੱਧਰ ਜਾ ਕੇ।
ਨਹੀਂ, ਉਧਰ ਆਉਣਗੀਆਂ ਹੁਣ, ਦੋਏ ਇਕੱਠੀਆਂ ਹੀ ਆਉਣਗੀਆਂ। ਆਹ ਵੇਖ ਲਓ।
ਹਾਂ, ਇਹ ਵੀ ਨਹੀਂ ਗੱਲ।
ਹੈਂ, ਹੁਣ ਆਹ ਉਹਦਾ ਹਾਰਨ ਵੱਜ ਗਿਆ। ਚੱਲ, ਤੁਸੀਂ ਕਿਤੇ ਖੇਲਾਂ ਖੇਲਣ ਤਾਂ ਨਹੀਂ ਆ ਗਏ ਹੈਨਾ?
ਹਾਂ, ਇਹ ਤਾਂ ਖੇਡੇ ਆ ਹੁਣ। ਸਵਾਦ ਸਵਾਦ ਚ ਵੱਢੀ ਗਈ।
ਸਵਾਦ ਸਵਾਦ ਚ ਵੱਢਦੀ ਹੈ ਨਾ। ਮੈਂ ਕਿਹੜੀ ਮੂਹਰੇ ਜਾਂਦੀ ਹੈ, ਕਿਹੜੀ ਪਿੱਛੇ ਜਾਂਦੀ।
ਆ ਆ ਗਏ।
ਹਾਂ,
ਆਓ ਮੈਂ ਥੋੜਾ ਦੂਰ ਥੋੜੇ ਥੋੜਾ।
ਲਓ ਜੀ, ਸਾਡਾ ਹੁਣ ਕੰਮ ਮੁੱਕ ਗਿਆ। ਖੇਲ ਖੇਲ 'ਚ ਇਹ ਜੀਰੀ ਵੱਢ ਗਏ ਹੈ।
ਹੁਣ ਫੜਨਗੀਆਂ ਫੜਨਗੀਆਂ ਚੱਲਣਗੀਆਂ।
ਹਾਂ
ਨਾ ਬਸ ਇਹ ਬਾਸਮਤੀ ਕਰਕੇ ਵੱਢੀ ਗਈ, ਫਿਰ ਦੂਜਿਆਂ ਤੋਂ ਥੋੜੀ ਜਿਹੀ ਉਸ ਦਾ ਪੈਂਦੇ ਆ।
ਹਾਂ, ਉਹਦਾ ਉਸ ਇਹਦੇ ਲਾਣ ਫਿਰ ਇੰਨਾ ਨਹੀਂ ਨਾ, ਨਰਮ ਜਿਹਾ ਹੀ ਹੁੰਦਾ। ਇਹਦਾ ਉੱਪਰ ਏਸੀ 'ਚ ਮੈਂ ਬੈਠਾ ਸੀਗਾ, ਉੱਥੇ ਮੈਨੂੰ ਐਂ ਲੱਗੇ ਵੀ ਇਹਨੇ ਸਲਾਬ ਚੜੀ ਹੁੰਦੀ ਆ ਜੀਰੀ ਨੂੰ।
ਨਹੀਂ, ਮਾੜੀ ਮੋਟੀ ਨਰਮਾਈ ਤਾਂ ਹੋਏ ਜਾਂਦੀ।
ਹਾਂ, ਉੱਪਰੋਂ ਦਿੰਦੀ ਸੀ ਨਾ।
ਪਿਛਲੀ ਵਾਰ ਵੀ ਇੱਕਣੇ ਵੱਢ ਹੋਈ ਸੀ ਰਾਤ ਨੂੰ, ਉਦਣ ਵੀ
ਅੱਜ ਬੱਦਲਾਂ ਕਰਕੇ ਫਰਕ ਆ ਥੋੜਾ ਜਿਹਾ।
ਹਾਂ, ਬੱਦਲ ਅੱਜ ਇੰਨੀ ਓਸ ਪਈ ਨਹੀਂ, ਬੱਦਲ ਹੋਏ ਨੇ।
ਦੂਏ ਦਿਨ ਮੀਂਹ ਪੈਣਾ ਸੀ।
ਚੰਦ ਨਿਕਲਿਆ ਹੋਇਆ ਵੈਸੇ, ਵਿੱਚ ਹੀ ਝਾਤੀਆਂ ਮਾਰਦਾ।
ਚੰਦ ਆ, ਚੰਦ ਤੇ ਆਲਾ ਬੱਦਲ ਨੇ।
ਹਾਂ, ਚੰਦ ਦੇ ਆਲੇ ਦੁਆਲੇ ਬੱਦਲ ਨੇ, ਯਾਨੀ ਓਸ ਨਹੀਂ ਪਈ ਹੈਗੀ। ਹਾਂਜੀ, ਚਲੋ ਜੀ, ਚੰਗਾ ਵੀਰ ਫਿਰ, ਓਕੇ।
ਠੀਕ ਹੈ ਜੀ।
ਲਓ ਜੀ, ਸਾਡੀ ਜੀਰੀ ਵੱਢੀ ਗਈ। ਆਹ ਦੇਖ ਲਓ, ਭਰ ਗਈ ਟਰਾਲੀ। ਚਾਰ ਠੀਕ ਆ, ਵਧੀਆ ਚਾਰ ਠੀਕ ਆ। ਬਾਸਮਤੀ ਦਾ ਜਿੰਨਾ ਕੁ ਹੋਣਾ ਚਾਹੀਦਾ ਉਨਾ ਕੁ ਹੈਗਾ।
ਆ ਕਹੀ ਦਾ ਜਿਹੜਾ ਕੋਠੀ 'ਚ ਰੱਖਣੀ ਹੈ, ਕਹੀ ਕਹੀ ਕੋਠੀ 'ਚ ਰੱਖਣੀ ਹੈ।
ਹੈਂ ਕੀ ਉੱਥੇ ਤੂੰ ਹੀ ਰੱਖੋ, ਆਏ ਉੱਥੇ ਕੱਢ ਕੇ ਰੱਖ ਨਹੀਂ,
ਹੈਂ, ਘਰੋਂ ਹੀ ਲੈ ਆਈਏ ਫਿਰ।
ਘਰੇ ਹੀ ਆ ਜੂਗੀ। ਹੁਣ ਕਿਹੜਾ ਪਾਣੀ ਲਾਉਣਾ। ਹਾਂ, ਆ ਜਾ। ਲਓ ਜੀ, ਮਸ਼ੀਨਾਂ ਗਈਆਂ ਹੁਣ ਘਰ ਨੂੰ। ਸੇਵਕ ਨੇ ਆਪਣੀ ਵੀ ਟਰਾਲੀ ਲੈ ਚੱਲੇ, ਮੈਂ ਮੋਟਰਸਾਈਕਲ ਤੇ ਆ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। Thank you.